ਫਿਲੌਰ ਪੁਲਿਸ ਨੇ ਨਸ਼ੇ ਖਿਲਾਫ ਕਾਰਵਾਈ ਕਰਦਿਆਂ ਦੋ ਮਹਿਲਾਵਾਂ ਸਮੇਤ ਅੱਠ ਦੋਸ਼ੀਆਂ ਨੂੰ ਨਸ਼ੇ ਦੀ ਭਾਰੀ ਖੇਪ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਫਿਲਹਾਲ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅ, ਨਸ਼ੇ ਦੇ ਵਿਰੁੱਧ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਅ, ਜਲੰਧਰ ਦਿਹਾਤੀ ਸੀਨੀਅਰ ਪੁਲਿਸ ਕਪਤਾਨ ਸਰਦਾਰ ਗੁਰਮੀਤ ਸਿੰਘ ਚੌਹਾਨ ਪੀਪੀਐਸ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਕਰੀਬ ਤਿੰਨ ਮੁਕੱਦਮੇ ਦਰਜ ਕੀਤੇ। ਇਸ ਵਿੱਚ ਅਸੀਂ ਕਰੀਬ ਅੱਠ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਇਹਨਾਂ ਵਿੱਚ ਦੋ ਮਹਿਲਾ ਨਸ਼ਾ ਤਸਕਰ ਹੈ। ਇਹੀ ਕੜੀ ਦੇ ਵਿੱਚ ਇੱਕ ਮੁਕੱਦਮਾ ਨੰਬਰ ਸਤਵੰਜਾ ਮਿਤੀ ਗਿਆਰਾਂ ਤਿੰਨ ਪੱਚੀ, ਜਿਸ ਵਿੱਚ ਅਸੀਂ ਤਿੰਨ ਦੋਸ਼ੀ ਰਵੀ ਕੁਮਾਰ ਪੁੱਤਰ ਕੇਵਲ ਕ੍ਰਿਸ਼ਨ, ਸਿੰਮੀ ਪੁੱਤਰ ਭੁਪਿੰਦਰ ਲਾਲ, ਮਨੀਸ਼ਾ ਪੁੱਤਰੀ ਸਤਪਾਲ ਨੂੰ ਮੁਕੱਦਮਾ 'ਚ ਗ੍ਰਿਫਤਾਰ ਕੀਤਾ। ਇਸ ਪਾਸੋਂ ਸਾਨੂੰ ਦਸ ਗ੍ਰਾਮ ਹੀਰੋਇਨ ਅਤੇ ਸੌ ਗੋਲੀਆਂ ਨਸ਼ੀਲੀਆਂ ਐਟੀਜ਼ੋਲਮ ਦੀਆਂ ਬਰਾਮਦ ਹੋਈਆਂ, ਜੋ ਕਿ ਕਮਰਸ਼ੀਅਲ ਕੁਆਂਟੀਟੀ ਹੈ। ਅਤੇ ਮੁਕੱਦਮਾ ਨੰਬਰ ਅਠਵੰਜਾ ਮਿਤੀ ਗਿਆਰਾਂ ਤਿੰਨ ਪੱਚੀ 'ਚ ਅ, ਰਕੇਸ਼ ਕੁਮਾਰ, ਮੁਕੇਸ਼ ਕੁਮਾਰ ਅਤੇ ਰਮਨ ਕੁਮਾਰ ਪੁੱਤਰ ਜੀਤ ਰਾਮ ਵਾਸੀ ਰਾਮਗੜ੍ਹ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸੋਂ ਸੌ ਗੋਲੀਆਂ ਨਸ਼ੀਲੀਆਂ ਐਟੀਜ਼ੋਲਮ ਬਰਾਮਦ ਹੋਈਆਂ। ਅਤੇ ਮੁਕੱਦਮਾ ਨੰਬਰ ਉਨਾਹਠ ਮਿਤੀ ਬਾਰਾਂ ਤਿੰਨ ਪੱਚੀ ਅ, ਜੁਰਮ ਬਾਈ ਐਨਡੀਪੀਐਸ ਐਕਟ, ਮੌਂਟੀ ਪੁੱਤਰ ਰਾਮ ਲੁਬਾਇਆ, ਸੰਦੀਪ ਕੁਮਾਰ ਉਰਫ ਸਿੱਪੂ ਅ, ਪੁੱਤਰ ਸੰਜੀਵ ਕੁਮਾਰ ਵਾਸੀ ਰਵਿਦਾਸਪੁਰ ਮੱਲਾ ਨੂੰ ਗ੍ਰਿਫਤਾਰ ਕੀਤਾ। ਉਸ ਪਾਸੋਂ ਵੀ ਸੌ ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ। ਜੋ ਸਭ ਦੇ ਸਾਬਕਾ ਹਾਲਾਤਾਂ ਤੋਂ ਗੱਲ ਕਲੀਅਰ ਹੈ, ਕਾਫੀ ਦੇਰ ਤੋਂ ਨਸ਼ੀਲੇ ਕਾਰੋਬਾਰ 'ਚ ਲਿਪਤ ਸੀਗੇ। ਇਹਨਾਂ 'ਚ ਸਿੰਮੀ ਤੇ ਕਰੀਬ ਦੋ ਮੁਕੱਦਮੇ, ਮੁਕੱਦਮਾ ਨੰਬਰ ਪੈਂਹਠ ਬਟਾ ਤੇਈ ਅਤੇ ਮੁਕੱਦਮਾ ਨੰਬਰ ਇੱਕ ਸੌ ਤੇਤੀ ਬਟਾ ਚੌਵੀ ਇੱਕੀ ਬਾਈ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਰਜਿਸਟਰ ਹੈ। ਮਨੀਸ਼ਾ ਪੁੱਤਰੀ ਸਤਪਾਲ ਤੇ ਬਾਈ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਨੰਬਰ ਦੋ ਸੌ ਸਤਾਨਵੇਂ ਬਟਾ ਸਤਾਰਾਂ ਦਰਜ ਹੈ। ਰਮਨ ਕੁਮਾਰ ਤੇ ਅ, ਮੁਕੱਦ- ਪੰਜ ਪਰਚੇ ਦਰਜ ਹੈ, ਜੋ ਕਿ ਚੋਰੀਆਂ ਦੇ, ਖੋਹਾਂ ਦੇ, ਐਨਡੀਪੀਐਸ ਐਕਟ ਦੇ ਅਤੇ ਅਸਲੇ ਐਕਟ ਦੇ ਨੇ। ਮੁਕੇਸ਼ ਕੁਮਾਰ ਤੇ ਵੀ ਸ਼ਰਾਬ ਦੀ ਤਸਕਰੀ ਦੇ ਅ, ਸੰਬੰਧੀ ਮੁਕੱਦਮਾ ਦਰਜ ਹੈ ਅਤੇ ਮੌਂਟੀ ਤੇ ਵੀ ਚੋਰੀ ਚਕਾਰੀ ਦੇ ਮੁਕੱਦਮੇ ਦਰਜ ਹੈ।
ਸਰ, ਜਿੱਦਾਂ ਇਹ ਸਾਰੇ ਨੌਜਵਾਨ ਆ ਚਿੱਟੇ ਤੇ ਚਿੱਟੇ ਅਹ ਚਿੱਟੇ ਤੋਂ ਹਟ ਕੇ ਦੂਸਰੇ ਪਾਸੇ ਨੂੰ ਮੈਡੀਕਲ ਨਸ਼ੇ ਵੱਲੋਂ ਤੁਰ ਪੈ ਗਿਆ। ਐਂਟੀਜ਼ੋਲਮ ਜਿਹੜੀ ਗੋਲੀ ਹੈਗੀ ਆ, ਤੇ ਇਹਦੀ ਕੁਆਂਟੀਟੀ ਕੀ ਹੈਗੀ ਆ? ਨਸ਼ੇ ਦੇ ਬਰਾਬਰ ਕਿੰਨਾ ਕੁ ਦਾ ਕੰਪੈਰੀਜ਼ਨ ਹੈਗਾ?
ਜੋ ਐਟੀਜ਼ੋਲਮ ਹੈ, ਇਹ ਇਹ ਕਾਫੀ ਕਮਰਸ਼ੀਅਲ ਕੁਆਂਟੀਟੀ ਹੈ, ਇਹ ਰੇਅਰ ਸਾਲਟ ਹੈ।
ਜੀ।
ਇਹ ਬਹੁਤ ਮੁਸ਼ਕਿਲ ਨਾਲ ਅਵੇਲੇਬਲ ਹੁੰਦੀ ਕਿਉਂਕਿ ਇਹਦਾ ਨਸ਼ਾ ਬਹੁਤ ਹੈ। ਇਹਦੀ ਨਾ ਜੋ ਕਰੀਬ ਪੱਚੀ ਤੋਂ ਤੀਹ ਗੋਲੀਆਂ ਹੀ ਕਮਰਸ਼ੀਅਲ ਕੁਆਂਟੀਟੀ ਚ ਲਾਈ ਲਾਈਜ਼ ਕਰਦੀਆਂ। ਇਹ ਐਟੀਜ਼ੋਲਮ ਸਾਲਟ ਹੈ ਜੋ ਕਿ ਕਰੀਬ ਢਾਈ ਗ੍ਰਾਮ ਨੂੰ ਹੀ ਕਮਰਸ਼ੀਅਲ ਗਿਣਿਆ ਜਾਂਦਾ ਹੈ ਤੇ ਇਸ ਇਸ ਹਿਸਾਬ ਨਾਲ ਇਹਦੀਆਂ ਸੌ ਗੋਲੀਆਂ ਬਹੁਤ ਹੈਵੀ ਕੁਆਂਟੀਟੀ ਚ ਅ, ਇਹ ਐਨਡੀਪੀਐਸ ਐਕਟ ਦੇ ਤਹਿਤ ਆਉਂਦੀਆਂ ਤੇ ਇਸੀ ਗੱਲ ਕਰਕੇ ਇਹ ਉਕਤ ਦੋਸ਼ੀਆਂ ਨੂੰ ਕਾਬੂ ਕੀਤਾ ਤੇ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ।
ਠੀਕ ਆ, ਤੇ ਸਰ, ਇਹ ਨਹੀਂ ਦੱਸਿਆ ਵੀ ਇਹ ਜਿਹੜੀਆਂ ਐਂਟੀਵੈਨਮ ਗੋਲੀਆਂ ਲਿਆਉਂਦੇ ਕਿੱਥੋਂ ਆ ਇਹ?
ਇਸ ਸੰਬੰਧੀ ਕਾਰਵਾਈ ਚੱਲ ਰਹੀ ਹੈ। ਜਿਨ੍ਹਾਂ ਜਿਨ੍ਹਾਂ ਤੋਂ ਲਿਆ ਰਹੇ, ਉਹਨਾਂ ਨੂੰ ਮੁਕੱਦਮੇ 'ਚ ਨਾਮਜ਼ਦ ਕੀਤਾ ਜਾ ਰਿਹਾ।
ਫਿਲੌਰ ਪੁਲਿਸ ਨੇ ਨਸ਼ੇ ਖਿਲਾਫ ਕਾਰਵਾਈ ਕਰਦਿਆਂ ਦੋ ਮਹਿਲਾਵਾਂ ਸਮੇਤ ਅੱਠ ਦੋਸ਼ੀਆਂ ਨੂੰ ਨਸ਼ੇ ਦੀ ਭਾਰੀ ਖੇਪ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਫਿਲਹਾਲ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।